ਲਓ ਜੀ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਲੈ ਵੀ ਪੁੱਤ, ਨਮਾਜ਼ ਪੜਿਆ ਕਰ ਕਾਕੇ। ਤੁਹਾਨੂੰ ਆਪਾਂ ਧਮਾਕਾ ਚੀਜ਼ ਦਿਖਾਣੇ ਆ ਆਪਣੀ ਦੁਕਾਨ ਦੀ ਸਭ ਤੋਂ ਵੱਡੀ, ਜਿਹਦੀ ਐ ਸਮਝ ਲਓ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਇਹਦਾ ਮੁਕਾਬਲਾ ਨਹੀਂ ਹੈ।
ਵਾਹ ਜੀ ਵਾਹ, ਵਾਹ ਜੀ ਵਾਹ। ਹੂੰ
ਸਾਈਜ਼ ਦੇਖੋ, ਫਿਰ ਮੈਂ ਤੁਹਾਨੂੰ ਉਹਦਾ ਰੇਟ ਦੱਸਾਂਗਾ, ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਣੀ ਹੈ।
ਹੂੰ
ਪਹਿਲਾਂ ਤੁਸੀਂ ਸਾਈਜ਼ ਦੇਖੋ। ਵੀਰ ਜੀ, ਕਿਰਪਾ ਕਰਕੇ ਇੱਥੋਂ ਫੜੋ ਜੀ, ਥੋੜਾ ਜਿਹਾ ਅੱਗੇ ਲੈ ਜਾਓ, ਫਿਰ ਸਾਈਜ਼ ਸਾਰਾ ਵੀਡੀਓ ਦੇ ਵਿੱਚ ਆ ਜਾਏਗਾ।
ਲਓ ਜੀ। ਤਾਂ ਵਾਕਈ ਜੀ ਬਹੁਤ ਵੱਡਾ ਕਹਿੰਦੇ ਜੀ।
ਇਹਦਾ ਸਾਈਜ਼ ਹੈ ਵੀਰ ਜੀ ਬਾਰਾਂ ਬਾਈ ਬਾਰਾਂ।
ਵਾਹ ਜੀ ਵਾਹ।
ਦੇਖੋ, ਬਾਰਾਂ ਬਾਈ ਬਾਰਾਂ ਸਾਈਜ਼ ਹੈ।
ਬਾਰਾਂ ਬਾਈ ਬਾਰਾਂ। ਹੂੰ ਹੂੰ
ਕੋਈ ਦਸ ਹਜ਼ਾਰ ਨਹੀਂ, ਕੋਈ ਅੱਠ ਹਜ਼ਾਰ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਰੇਟ ਦੇਣ ਜਾ ਰਹੇ ਹਾਂ ਸਿਰਫ ਦੋ ਹਜ਼ਾਰ।
ਵਾਹ ਜੀ ਵਾਹ, ਸਿਰਫ bed runner.
Bed runner bed ਦੀ ਸਾਈਡ ਤੇ ਵਿਛਾਇਆ ਜਾਂਦਾ ਇਹ।
ਹਾਂਜੀ ਹਾਂਜੀ।
ਬੈੱਡ ਰਨਰ ਹੁੰਦਾ, ਇਹਦੀ ਫੀਲਿੰਗ ਬੜੀ ਜ਼ਬਰਦਸਤ ਹੈ, ਰੈਬਿਟ ਫਰ ਵਾਲਾ ਮੈਟ ਹੈ।
ਵਾਹ ਜੀ ਵਾਹ। ਹੂੰ
ਠੀਕ ਹੈ ਜੀ। ਇਸ ਤੋਂ ਇਲਾਵਾ ਇਹਦੇ ਵਿੱਚ ਆ ਟਰਕਿਸ਼ ਮੈਟ ਹੈ। ਠੀਕ ਹੈ ਜੀ। ਇਸ ਤੋਂ ਇਲਾਵਾ ਈਰਾਨੀ ਮੈਟ ਹੈ ਜੀ, ਈਰਾਨ ਦਾ ਬਣਿਆ ਹੋਇਆ ਹੈ।
ਵਾਹ ਜੀ ਵਾਹ ਜੀ ਵਾਹ।
ਇਹਦਾ ਰੇਟ ਬੜਾ ਬੈਸਟ ਹੈ, ਅੱਠ ਸੌ ਰੁਪਏ ਦੇ ਵਿੱਚ ਦੋ ਪੀਸ ਨੇ। ਦੇਖੋ, ਬੜਾ ਬੈਸਟ ਰੇਟ ਹੈ, ਅੱਠ ਸੌ ਹੈ।
ਅੱਠ ਸੌ ਚ ਦੋ ਜੀ। ਹੂੰ
ਦੇਖੋ ਜੀ, ਇੰਪੋਰਟਡ ਵਾਲ ਹੈ ਇਹ, ਟਰਕੀ ਦਾ ਬਣਿਆ ਹੈ, ਮੇਡ ਇਨ ਟਰਕੀ।
ਵਾਹ ਜੀ ਵਾਹ।
ਬਹੁਤ ਬਿਹਤਰੀਨ ਲੁੱਕ ਆਊਗੀ, ਰਾਜੇ ਮਹਾਰਾਜਿਆਂ ਵਾਲੀ ਫੀਲਿੰਗ ਆਊਗੀ।
ਇਹਦਾ
ਇਹ ਦੇਣ ਜਾ ਰਹੇ ਹਾਂ ਪੰਜ ਬਾਈ ਸੱਤ ਦਾ, ਓਨਲੀ ਦੋ ਹਜ਼ਾਰ ਦਾ।
ਵਾਹ ਜੀ ਵਾਹ। ਬਸ ਸਿਰਫ ਜੀ।
ਜੇ ਅਸੀਂ ਬਾਰਗੇਨਿੰਗ ਕਰਕੇ ਵੇਚੀਏ, ਇਹਨੂੰ ਚਾਰ ਹਜ਼ਾਰ ਦਾ ਹੀ ਵੇਚ ਸਕਦੇ ਹਾਂ, ਪਰ ਉਹਦੇ ਨਾਲ ਸਾਡੀ ਰਿਸਪੈਕਟ ਨਹੀਂ ਹੈ।
ਹੂੰ
ਅਗਲਾ ਕੋਈ ਗਿਆਨੀ ਧਿਆਨੀ ਬੰਦਾ ਹੈ ਯਾਰ, ਇਹਦੀ ਕੋਈ ਜ਼ਬਾਨ ਨਹੀਂ ਹੈਗੀ।
ਸਹੀ ਗੱਲ ਆ ਜੀ, ਉਹੀ ਗੱਲ ਜੀ।
ਅਸੀਂ ਕਹਿੰਦੇ ਨਹੀਂ।
ਹਾਂ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ। ਮੈਂ ਹਾਂ ਪੱਤਰਕਾਰ ਪਰਮਜੀਤ ਸਿੰਘ ਸੰਘਾਲਾ। ਸੋ ਮਲੇਰਕੋਟਲਾ ਦੀ ਇੱਕ ਬਹੁਤ ਹੀ ਮਸ਼ਹੂਰ ਦੁਕਾਨ ਤੇ ਲੈ ਕੇ ਆਇਆ ਸਰਦਾਰ ਜੀ ਗਾਰਮੈਂਟ, ਜਿੱਥੇ ਤੁਹਾਨੂੰ ਕੁਆਲਿਟੀ ਤੇ ਕੁਆਂਟੀਟੀ ਤੁਸੀਂ ਦੇਖ ਕੇ ਹੈਰਾਨ ਹੋ ਜਾਵੋਗੇ। ਪਹਿਲਾਂ ਜਿਹੜਾ ਦੁਕਾਨ ਤੇ ਆਉਣ ਦਾ ਸੌਖਾ ਤਰੀਕਾ ਦੱਸ ਦਈਏ। ਸਾਹਮਣੇ ਤੁਸੀਂ ਪਿੱਪਲ ਚੌਂਕ, ਜਿਹੜਾ ਕਿ ਮਲੇਰਕੋਟਲੇ ਦਾ ਮਸ਼ਹੂਰ ਚੌਂਕ ਹੈ, ਪਿੱਪਲ ਚੌਂਕ ਤੋਂ ਬਾਅਦ ਖੱਬੇ ਹੱਥ ਪਹਿਲਾ ਜਿਹੜਾ ਇਹ ਗੇਟ ਬਣਿਆ ਹੋਇਆ, ਤੁਸੀਂ ਦੇਖੋਗੇ ਰੈੱਡ ਗੇਟ, ਇਸ ਦੇ ਗੇਟ ਅੰਦਰ ਵੜ ਕੇ ਜਿਹੜੀ ਕਿ ਸਰਦਾਰ ਜੀ ਗਾਰਮੈਂਟ ਦੀ ਦੁਕਾਨ ਹੈ। ਦੇਖੋਗੇ ਸਾਹਮਣੇ ਇਧਰੋਂ ਜਿਹੜਾ ਕਿ ਆਪਾਂ ਕਿਲੋਂ ਗੇਟ ਤੋਂ ਆਉਣੇ ਆ, ਕਿਲੋਂ ਗੇਟ ਤੋਂ ਆ ਕੇ ਅੱਗੇ ਆ ਕੇ ਇੱਧਰ ਐਮਐਲਏ ਦਾ ਘਰ ਆ, ਤੇ ਇੱਧਰਲੇ ਪਾਸੇ ਕਹੀਏ ਤਾਂ ਆਪਾਂ ਪਿੱਪਲ ਚੌਂਕ ਤੋਂ ਆ ਕੇ ਖੱਬੇ ਹੱਥ ਪਹਿਲਾ ਜਿਹੜਾ ਕਿ ਗੇਟ, ਤੇ ਇਹ ਲੋਹਾ ਬਾਜ਼ਾਰ ਹੈ। ਲੋਹਾ ਬਾਜ਼ਾਰ ਵਿੱਚ ਤੁਸੀਂ ਗੇਟ, ਜਦੋਂ ਇਸ ਗੇਟ ਰਾਹੀਂ ਐਂਟਰ ਹੋਵੋਗੇ ਤਾਂ ਅੰਦਰ ਆਓਗੇ ਤਾਂ ਤੁਹਾਨੂੰ ਅੱਗੇ ਸਰਦਾਰ ਜੀ ਜਿਹੜੀ ਗਾਰਮੈਂਟ ਦੀ ਦੁਕਾਨ ਮਿਲੇਗੀ। ਸੋ ਲਓ ਜੀ, ਖਾਲਸਾ ਜੀ ਸਰਦਾਰ ਜੀ ਦੁਕਾਨ ਦੇ ਉੱਪਰ ਅਸੀਂ ਐਂਟਰ ਹੋ ਗਏ ਹਾਂ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਤੁਹਾਡੇ ਭਾਈ ਸਾਹਿਬ ਦਰਸ਼ਨ ਕਰਕੇ ਮਨ ਨਿਹਾਲ ਹੋ ਗਿਆ।
ਭਾਈ ਸਾਹਿਬ, ਇਹ ਗੁਰੂ ਸਾਹਿਬ ਦੀ ਕਿਰਪਾ ਹੈ, ਆਪਣੀ ਕੋਈ ਕਰਾਮਾਤ ਨਹੀਂ ਹੈ।
ਨਹੀਂ, ਸਾਬਤ ਸੂਤ ਗੁਰਸਿੱਖ ਦੇਖੋ ਬਹੁਤ ਵਧੀਆ। ਦੇਖੋ ਬਾਕੀ ਮੈਂ ਪਿੱਛੇ ਦੇਖ ਰਿਹਾ ਤਸਵੀਰਾਂ ਦਰਬਾਰ ਸਾਹਿਬ ਤੇ ਇੱਧਰ ਮੱਕਾ ਮਦੀਨਾ। ਵਾਹ ਜੀ ਵਾਹ।
ਬਿਲਕੁਲ, ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਮਿਲ ਜੁਲ ਕੇ ਰਹਿਣ ਦਾ ਸੰਦੇਸ਼ ਦਿੰਦੇ ਹਾਂ।
ਹੂੰ ਹੂੰ ਕੰਮ ਤੋਂ ਪਹਿਲਾਂ ਦੇਖੋ ਜਿਵੇਂ ਮਲੇਰਕੋਟਲਾ ਮਸ਼ਹੂਰ ਆ ਵੀ ਭਾਈਚਾਰਕ ਸਾਂਝ ਤੁਸੀਂ।
ਸਭ ਦੀ ਇੱਜ਼ਤ ਕਰੋ ਤੇ ਸਭ ਦੀ ਇੱਜ਼ਤ ਕਰਵਾਓ। ਦੇਖੋ, ਹਾਂਜੀ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂ, ਤੇ
ਆਪਣਾ ਸੰਦੇਸ਼ ਦੇਖੋ, ਕੱਲਾ ਬਿਜ਼ਨਸ ਕਰਨਾ ਨਹੀਂ ਹੈ, ਇੱਕ ਦੂਜੇ ਨਾਲ ਜੁੜ ਕੇ ਚੱਲਣਾ ਹੈ।
ਹੂੰ
ਦੇਖੋ, ਜੁੜ ਕੇ ਚੱਲਣ ਨਾਲ ਹੀ ਅੱਗੇ ਤਰੱਕੀ ਹੈ। ਸਾਰਿਆਂ ਨੂੰ ਕਲਾਵੇ 'ਚ ਲੈ ਕੇ ਅੱਗੇ ਚੱਲਾਂਗੇ ਤਾਂ ਰੱਬ ਦੀ ਕਿਰਪਾ ਨਾਲ, ਜਿਹਨੂੰ ਕਹਿੰਦੇ ਨੇ ਇਨਸ਼ਾ ਅੱਲਾ, ਤਾਂ ਕਾਮਯਾਬੀ ਮਿਲੂਗੀ।
ਹੂੰ ਵਾਹ ਜੀ ਵਾਹ, ਬਾਕੀ ਆ ਇਸ ਦੁਕਾਨ ਤੇ ਤੁਹਾਨੂੰ ਸੱਚੀ ਸੁੱਚੀ ਕਿਰਤ ਗੁਰੂ ਨਾਨਕ ਦੀ ਜਿਹੜੀ ਤੇਰਾਂ ਤੇਰਾਂ ਦੀ ਚਲਾਈ ਹੱਟੀ ਵੀ ਕਿਰਤ ਕਰਕੇ ਹੱਕ ਦਾ ਕਮਾਉਣਾ, ਹੱਕ ਦੀ ਜਿਹੜਾ ਰੇਟ ਲਗਾ ਕੇ ਤੁਹਾਨੂੰ ਤੁਸੀਂ ਰੇਟ ਸੁਣੋਗੇ ਤੁਸੀਂ ਆਪ ਹੈਰਾਨ ਹੋ ਜਾਵੋਗੇ। ਯਾਨੀ ਜੀ ਮੇਨ ਮੇਨ ਗੱਲ ਕਰੀਏ ਥੋੜੇ ਸ਼ਬਦਾਂ 'ਚ ਕਿਹੜੇ ਕਿਹੜੀ ਤੁਹਾਡੇ ਕੋਲ ਵੈਰਾਈਟੀ ਮਿਲੂਗੀ?
ਦੇਖੋ, ਆਪਣੇ ਕੋਲ ਪ੍ਰਮਾਤਮਾ ਦੀ ਕਿਰਪਾ ਨਾਲ ਗਾਰਮੈਂਟਸ ਗਾਰਮੈਂਟਸ ਦੇ ਵਿੱਚ ਜੀਨਸ ਦੀਆਂ ਪੈਂਟਾਂ ਆ ਗਈਆਂ, ਲੋਰਾਂ ਕਾਟਨ ਦੀਆਂ ਆ ਗਈਆਂ, ਹੈਵੀ ਕੁਆਲਿਟੀ ਦੇ ਵਿੱਚ ਲੋਰਾਂ ਆ ਗਈਆਂ, ਕਾਟਨ ਦੀਆਂ ਸ਼ਰਟਾਂ ਆ ਗਈਆਂ, ਕਾਟਨ ਦੀਆਂ ਟੀ-ਸ਼ਰਟਸ ਆ ਗਈਆਂ, ਸ਼ਾਰਟਸ ਆ ਗਏ, ਜੈਕਟਸ ਆ ਗਈਆਂ, ਫੁੱਲ ਬਾਜੂ, ਹਾਫ ਬਾਜੂ, ਆਪਣਾ ਰਿਸਟ ਵਾਚ ਆ ਗਈਆਂ।
ਹੂੰ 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 ਹੂੰ
ਤੇ ਹੈਂਡਲੂਮ ਦੇ ਵਿੱਚ ਬਹੁਤ ਵੈਰਾਈਟੀ ਹੈ। ਹੈਂਡਲੂਮ ਤੇ ਆਪਾਂ ਸੇਲ ਲਗਾਈ ਹੋਈ ਹੈ। ਬੈੱਡ ਸ਼ੀਟ ਤੇ ਬਾਏ ਵਨ ਗੈਟ ਵਨ ਫ੍ਰੀ ਦਾ ਆਫਰ ਚੱਲ ਰਿਹਾ, ਇੱਕ ਖਰੀਦੋ ਨਾਲ ਇੱਕ ਫ੍ਰੀ ਪਾਓ।
ਹੂੰ ਵਾਹ ਜੀ ਵਾਹ। ਹੂੰ ਹੂੰ
ਤੇ ਕੰਬਲਾਂ ਤੇ ਆਫਰ ਚੱਲ ਰਿਹਾ ਹੈ, buy one get one free, heavy quality ਦੇ ਕੰਬਲ ਨੇ, ਇੱਕ ਨਾਲ ਇੱਕ ਫ੍ਰੀ ਹੈ।
ਹੂੰ ਹੂੰ
ਤੇ ਇਸ ਤੋਂ ਇਲਾਵਾ ਏਸੀ ਕੰਫਰਟਰ ਸੈੱਟ ਨੇ, ਚੌਵੀ ਸੌ ਦਾ ਸੈੱਟ ਬਾਰਾਂ ਸੌ ਦੇ ਰਹੇ ਹਾਂ, ਛੱਬੀ ਸੌ ਵਾਲਾ ਤੇਰਾਂ ਸੌ ਦੇ ਰਹੇ ਹਾਂ, ਅਠਾਈ ਸੌ ਵਾਲਾ ਚੌਦਾਂ ਸੌ ਦੇ ਰਹੇ ਹਾਂ। ਇਸ ਤਰ੍ਹਾਂ ਮਤਲਬ ਬਹੁਤ ਪ੍ਰਮਾਤਮਾ ਦੀ ਕਿਰਪਾ ਨਾਲ ਸਕੀਮਾਂ ਚਲਾ ਰਹੇ ਹਾਂ।
ਹੂੰ
ਆਪਾਂ ਕਹਿੰਦੇ ਆਪਣਾ ਵੀ ਫਾਇਦਾ ਤੇ ਗਾਹਕ ਦਾ ਵੀ ਫਾਇਦਾ, ਪਹਿਲਾਂ ਗਾਹਕ ਦਾ ਫਾਇਦਾ, ਆਪਣਾ ਬਾਅਦ ਦੇ ਵਿੱਚ।
ਵਾਹ ਜੀ ਵਾਹ। ਚਲੋ ਸਾਨੂੰ ਥੋੜ੍ਹੀ ਜਿਹੀ ਕੁਆਲਿਟੀ ਦਿਖਾਓ, ਕੁਆਂਟੀਟੀ ਦੀ ਕਿਹੜੀ ਚੀਜ਼ ਤੁਹਾਡੇ ਕਿਹੜੀ ਬੈਸਟ ਕੁਆਲਿਟੀ ਆ। ਵੱਡੀ ਗੱਲ ਆ ਵੀ ਜਿਹੜਾ ਗਾਹਕ ਦੁਕਾਨ ਤੇ ਆਊ ਇੱਕ ਚੀਜ਼ ਲੈ ਕੇ ਜਾਊ ਤਾਂ ਐ ਨਹੀਂ ਕਿ ਜੀਨਾਂ ਹੀ ਲੈ ਗਿਆ, ਜੀਨ ਲੈ ਗਿਆ, ਨਾਲ ਪਰਦੇ ਨੇ, ਨਾਲ ਕੰਬਲ ਨੇ, ਨਾਲ ਪੈਂਟਾਂ ਨੇ ਜਾਂ ਨਾਲ ਕਹਿੰਦੇ ਬੈੱਡ ਸ਼ੀਟਾਂ ਨੇ, ਪਰਦੇ ਨੇ, ਤਾਂ ਉਹਨਾਂ ਨੂੰ ਪਤਾ ਨਹੀਂ ਇਸ ਦੁਕਾਨ ਤੋਂ ਕੀ ਕੀ ਮਿਲੂਗਾ, ਮਨ ਖੁਸ਼ ਹੋ ਕੇ ਜਾਊਗਾ।
ਜੀ ਬਿਲਕੁਲ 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 ਐਂ ਹੀ ਹੋਊਗਾ ਰੱਬ ਨੇ ਚਾਹਿਆ।
ਹਾਂਜੀ ਹਾਂਜੀ,
ਬਿਸਮਿਲ੍ਲਾਹਿਰ ਰਹਿਮਾਨ ਰਹੀਮ, ਰੱਬ ਦਾ ਨਾਮ ਲੈ ਕੇ ਸ਼ੁਰੂ ਕਰਦੇ ਹਾਂ।
ਵਾਹ ਜੀ ਵਾਹ। ਹੂੰ ਹਾਂਜੀ ਹਾਂਜੀ ਹੂੰ
ਗਾਰਮੈਂਟਸ ਜੀਨ ਦੀਆਂ ਪੈਂਟਾਂ ਨੇ, ਹਰ ਤਰ੍ਹਾਂ ਦੀ ਵੈਰਾਈਟੀ ਹੈ। ਨਾਰਮਲ ਵੈਰਾਈਟੀ ਸੱਤ ਸੌ ਤੋਂ ਸ਼ੁਰੂ ਹੋ ਜਾਂਦੀ ਹੈ ਜੀਨ ਦੀ ਪੈਂਟ, ਸੱਤ ਸੌ ਤੋਂ ਲੈ ਕੇ ਜਿਵੇਂ ਨੌ ਸੌ, ਬਾਰਾਂ ਸੌ, ਹਜ਼ਾਰ, ਪੰਦਰਾਂ ਸੌ, ਅਠਾਰਾਂ ਸੌ, ਇੱਕੀ ਸੌ ਤੱਕ ਹੈ।
ਜੀ
ਠੀਕ ਹੈ ਜੀ।
ਹੂੰ ਜੀ
ਉਸ ਤੋਂ ਬਾਅਦ ਆ ਗਈ ਹੁਡੀਜ਼। ਹੁਡੀਜ਼ ਦੇ ਵਿੱਚ ਫੁੱਲ ਵੈਰਾਈਟੀ ਹੈ, ਲਾਈਟ ਕਲਰ ਨੇ, ਡਾਰਕ ਕਲਰ ਨੇ, ਪ੍ਰੀਮੀਅਮ ਕੁਆਲਿਟੀ ਦਾ ਮਾਲ ਹੈ, ਰੇਟ ਅਫੋਰਡੇਬਲ ਰੱਖੇ ਹੋਏ ਨੇ, ਅੱਠ ਸੌ, ਨੌ ਸੌ, ਹਜ਼ਾਰ, ਬਾਰਾਂ ਸੌ।
ਹੂੰ
ਵੱਡੀ ਗੱਲ ਇਹ ਹੈ ਵੀ ਮਾਲ ਪ੍ਰੀਮੀਅਮ ਹੈ
ਅੱਛਾ ਜੀ। ਨਹੀਂ ਜ਼ਿਆਦਾਤਰ ਹੁੱਡੀ ਅਸੀਂ ਕਹਿੰਦੇ ਵੀ ਹਜ਼ਾਰ ਬਾਰਾਂ ਸ਼ੁਰੂ ਹੁੰਦੀ ਵਿੱਚ ਕਹਿੰਦੇ ਨੇ, ਸੁਣਿਆ ਸੀ।
ਜੀ। ਬਿਲਕੁਲ ਸਚਾਈ ਹੈ। ਦੇਖੋ, ਇਹ ਗੱਲ ਹੈ, ਅਸੀਂ ਦੋ ਚੀਜ਼ਾਂ ਨੂੰ ਨਾਲ ਲੈ ਕੇ ਚੱਲਦੇ ਹਾਂ, ਰੇਟ ਤੇ ਕੁਆਲਿਟੀ।
ਹੂੰ
ਕਈ ਵਾਰੀ ਕੀ ਹੁੰਦਾ, ਕੁਆਲਿਟੀ ਦੇ ਚੱਕਰ ਦੇ ਵਿੱਚ ਰੇਟ ਉੱਪਰ ਚਲਾ ਜਾਂਦਾ। ਅਸੀਂ ਕਹਿੰਦੇ ਹਾਂ ਕੁਆਲਿਟੀ ਦੇ ਨਾਲ ਰੇਟ ਹੈ ਜਿਹੜਾ ਉਹ ਨਾਲ ਬੈਸਟ ਰਵੇ।
ਹੂੰ
ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਓ, ਲੋਰਾਂ ਨੇ, ਕਾਟਨ ਦੀਆਂ ਨੇ ਤੇ ਵਾਰਮ ਲੋਰਾਂ ਨੇ, ਹਰ ਤਰ੍ਹਾਂ ਦੀ ਲੋਅਰ ਦੀ ਵੈਰਾਈਟੀ ਹੈ, ਫੁੱਲ ਵੈਰਾਈਟੀ ਹੈ।
ਹੂੰ
ਜਿਹੜੇ ਬੱਚੇ ਬਾਹਰ ਪੜ੍ਹਦੇ ਨੇ ਜਾਂ ਰਿਸ਼ਤੇਦਾਰਾਂ ਨੂੰ ਲੈ ਕੇ ਭੇਜਣੀਆਂ ਨੇ, ਉਹ ਆਪਣੇ ਕੋਲ ਆਓ, ਦਰਸ਼ਨ ਦਿਓ, ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ, ਰੇਟ ਬੜੇ ਰੀਜ਼ਨੇਬਲ ਦਿਆਂਗੇ।
ਹੂੰ
ਤੁਸੀਂ ਸਿਰਫ ਟਰਾਈ ਕਰਨ ਲਈ ਸਾਡੇ ਕੋਲ ਆਓ, ਇੱਕ ਵਾਰੀ ਸਾਨੂੰ ਮੌਕਾ ਦਿਓ, ਇਸ ਗੱਲ ਦੀ ਸਾਨੂੰ ਖੁਸ਼ੀ ਹੋਊਗੀ ਵੀ ਤੁਸੀਂ ਆਏ ਹੋ।
ਇਹ ਇਹ ਜਿਹੜੀ ਇਹ ਲੋਅਰ ਕਹਿੰਦੀ ਜੀ, ਇਹ ਰੋਡ ਕੀ ਕੀ ਰੇਟ ਹੈ ਜੀ ਇਹ?
ਇਹ ਲਗਭਗ ਛੇ ਸੌ ਤੋਂ ਸਟਾਰਟ ਹੈ ਜੀ।
ਬਾਜੀ ਇਹ ਤਾਂ ਆਮ ਅਸੀਂ ਬਾਜ਼ਾਰ ਦੇਖਦੇ ਹਾਂ ਹਜ਼ਾਰ ਰੁਪਏ ਸ਼ੁਰੂ ਕਰਦੇ ਨੇ ਜੀ, ਆਮ ਹਜ਼ਾਰ ਸੌ ਅੱਠ ਘੱਟੋ ਘੱਟ ਨੌ ਸੌ ਅੱਠ ਸੌ ਸ਼ੁਰੂ ਕਰਦੇ ਨੇ।
ਬਿਲਕੁਲ ਨਹੀਂ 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 ਨਹੀਂ, ਬਿਲਕੁਲ। ਵੀਡੀਓ ਪਾਉਣ ਦਾ ਮਕਸਦ ਇਹੀ ਹੈ ਸਾਡਾ ਵੀ ਇਹ ਸਾਡੀ ਚੀਜ਼ ਹੈ ਜਿਹੜੀ ਹਰ ਘਰ ਤੱਕ ਪਹੁੰਚੇ, ਬੈਸਟ ਕੁਆਲਿਟੀ ਦਾ ਮਾਲ ਵੇਚਣਾ ਹੈ, ਬੈਸਟ ਰੇਟ ਦੇ ਵਿੱਚ ਦੇਣਾ।
ਵਾਹ ਜੀ ਵਾਹ। ਹੂੰ ਵਾਕਈ ਸਿਰਫ ਛੇ ਸੌ ਦੀ ਲੋਅਰ ਦੇਖੋ ਤੁਸੀਂ, ਆਮ ਬਾਜ਼ਾਰ ਜਾਓਗੇ ਦਾਅਵਾ ਹੈਗਾ ਸੱਤ ਅੱਠ ਸੌ ਤੋਂ ਘੱਟ ਰੇਟ ਕੋਈ ਨਹੀਂ ਬੋਲਦਾ ਹੈਗਾ, ਸਿਰਫ ਛੇ ਸੌ ਦੀ ਲੋਅਰ। ਹੋਰ
ਛੇ ਸੌ, ਸਾਢੇ ਛੇ ਸੌ, ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ, ਗਿਆਰਾਂ ਸੌ, ਟੀ-ਸ਼ਰਟ 'ਚ ਫੁੱਲ ਵੈਰਾਈਟੀ ਹੈ।
ਹੂੰ ਹੂੰ ਅੱਛਾ ਜੀ।
ਦੇਖੋ, ਗਰਮੀ ਦੀ ਸਟਾਰਟਿੰਗ ਹੈ, ਰੱਬ ਦੀ ਕਿਰਪਾ ਨਾਲ ਆਪਾਂ ਨੇ ਮਾਲ ਬਹੁਤ ਹੀ ਬਲਕ ਦੇ ਵਿੱਚ ਲੈ ਕੇ ਆਉਂਦਾ ਹੈ।
ਹੂੰ
ਕਸਟਮਰ ਐ ਨਹੀਂ ਕਹਿ ਸਕਦਾ ਵੀ ਭਾਈ ਆਹ ਡਿਜ਼ਾਈਨ ਨਹੀਂ ਮਿਲਿਆ, ਰੰਗ ਨਹੀਂ ਮਿਲਿਆ, ਕਲਰ ਨਹੀਂ ਮਿਲਿਆ, ਸਾਈਜ਼ ਨਹੀਂ ਮਿਲਿਆ।
ਹੂੰ
ਸਾਰੀ ਵੈਰਾਈਟੀ, ਸਾਰੇ ਕਲਰ, ਸਾਰੇ ਸਾਈਜ਼, ਫੁੱਲ ਰੇਂਜ ਮਿਲੂਗੀ। ਆ ਲੋਰਾਂ ਆ ਗਈਆਂ ਨੇ ਕਾਟਨ ਦੀਆਂ, ਬੜੀਆ ਬਿਹਤਰੀਨ, ਮਤਲਬ ਪ੍ਰੀਮੀਅਮ ਕੁਆਲਿਟੀ ਦਾ ਮਾਲ ਹੈ।
ਅੱਛਾ ਜੀ। ਹੂੰ
ਕਲਰ, ਡਿਜ਼ਾਈਨ ਜਿਵੇਂ ਕਿ ਸਾਰੇ ਬ੍ਰਾਂਡਡ ਮਾਲ ਨੇ ਰੱਖੇ ਹੋਏ, ਰੇਟ ਅਫੋਰਡੇਬਲ ਰੱਖੇ ਹੋਏ ਨੇ, ਵੱਡੀ ਗੱਲ ਇਹ ਹੈ।
ਹੂੰ ਜਿਵੇਂ ਕਿ ਗਿਆਨੀ ਅੱਜ ਕੱਲ ਆਪਣੇ ਫੋਰਨ ਵਿੱਚ ਕੱਪੜੇ ਭੇਜਦੇ ਨੇ ਇੱਧਰੋਂ ਆਪਣੇ, ਜ਼ਿਆਦਾਤਰ ਭੇਜਦੇ ਨੇ, ਉਹਨਾਂ ਬਾਹਰਲੇ ਜਿਹੜੇ ਬੱਚੇ ਪਸੰਦ ਕਰਦੇ ਨੇ ਉਹ ਕਿਹੜੀ ਕੁਆਲਿਟੀ ਹੈ ਜੀ ਮੇਨ?
ਜੀ ਬਿਲਕੁਲ। ਦੇਖੋ ਦੇਖੋ ਕਾਟਨ ਦੀ ਲੋਰ ਹੈ, ਇਹਨੂੰ ਜਿਵੇਂ ਮਰਜ਼ੀ ਫੁੱਲ ਪਾਓ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ।
ਹੂੰ ਵਾਹ ਜੀ ਵਾਹ,
ਦੇਖੋ ਸਟ੍ਰੈਚੇਬਲ ਕੱਪੜਾ ਹੈ, ਸਟ੍ਰੈਚੇਬਲ ਕੱਪੜਾ ਹੈ, ਦੇਖੋ ਸਟ੍ਰੈਚੇਬਲ ਹੈ।
ਵਾਹ ਜੀ। ਹੂੰ ਜੀ।
ਬਾਏ ਚਾਂਸ ਕੀ ਹੈ, ਬੰਦਾ ਪਾਉਂਦਾ ਹੈ, ਬੈਠਦਾ ਹੈ, ਸੀਨ ਨਹੀਂ ਉਧੜੂਗੀ।
ਹੂੰ
ਮਤਲਬ ਅੱਛੀ ਕੁਆਲਿਟੀ ਦਾ ਮਾਲ ਵੇਚਣਾ, ਰੇਟ ਬੜੇ ਵਾਜਬ ਰੱਖਣੇ ਨੇ।
ਵਾਹ, ਇਹ ਕਹਿੰਦੀ ਕੀ ਰੇਟ ਹੈ ਜੀ, ਦੱਸ ਦਿਓ ਆਪਣਾ ਗਾਹਕਾਂ ਨੂੰ।
ਦੇਖੋ ਸਟਾਰਟਿੰਗ ਹੋ ਜਾਂਦੀ ਹੈ, ਤੁਹਾਨੂੰ ਦੱਸਿਆ ਸਾਢੇ ਚਾਰ ਸੌ ਤੋਂ, ਸਾਢੇ ਚਾਰ ਸੌ, ਪੰਜ ਸੌ, ਸਾਢੇ ਪੰਜ ਸੌ, ਛੇ ਸੌ, ਸੱਤ ਸੌ।
ਵਾਹ ਜੀ ਵਾਹ।
ਮਾਰਜਨ ਬਹੁਤ ਘੱਟ ਰੱਖਿਆ, ਕੁਆਲਿਟੀ ਬੈਸਟ ਦੇਣੀ ਹੈ।
ਹੂੰ ਹੂੰ ਸਾਢੇ ਚਾਰ ਸੌ ਦੀ ਲੋਅਰ ਦੀ ਸਟਾਰਟਿੰਗ। ਬਾਕੀ ਇਸ ਤੋਂ ਵੀ ਹੋਰ ਆਪ ਜਿਹੜੀ ਕੁਆਲਿਟੀ ਤੁਸੀਂ ਕੁਛ ਵੀ ਲੈਣਾ ਚਾਹੁੰਦੇ ਹੋ ਤਾਂ ਇਹ ਬੂਟ ਦੇਖੋ, ਆਮ ਬਾਜ਼ਾਰਾਂ ਵਿੱਚ ਤੁਸੀਂ ਲੈਣ ਜਾਓਗੇ ਮੇਰਾ ਦਾਅਵਾ ਹਜ਼ਾਰ ਰੁਪਏ ਤੋਂ ਘੱਟ ਕੋਈ ਬੂਟ ਨਹੀਂ ਬੋਲੂਗਾ, ਹਜ਼ਾਰ ਬਾਰਾਂ ਸੌ ਘੱਟ ਗਿਆ ਨਹੀਂ ਜੀ।
ਬਿਲਕੁਲ, ਆਪਾਂ ਸਟਾਰਟ ਕਰਦੇ ਹਾਂ ਜੀ ਚਾਰ ਸੌ, ਸਾਢੇ ਚਾਰ ਸੌ, ਛੇ ਸੌ, ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ, ਬਾਰਾਂ ਸੌ, ਤੇਰਾਂ ਸੌ ਮੈਕਸਿਮਮ ਰੇਟ ਹੈ।
ਵਾਹ ਜੀ ਵਾਹ। ਹੂੰ
ਦੇਖੋ ਕੁਆਲਿਟੀ ਸਾਰੀ ਵਧੀਆ ਹੈ, ਇੰਪੋਰਟਡ ਮਾਲ ਹੈ, ਚਾਈਨਾ ਦਾ ਮਾਲ ਹੈ, ਰੇਟ ਬੜੇ ਬੈਸਟ ਦੇਣੇ ਨੇ।
ਇਹਨਾਂ ਨੂੰ ਕਹਿੰਦੇ ਨੇ ਜ਼ਿਆਦਾਤਰ ਜਾਰਡਨ ਸਾਈਡ ਹੈ, ਜਾਰਡਨ ਮਤਲਬ ਇਹ ਕੀ ਰੇਟ ਨੇ ਦੱਸੋ ਜੀ?
ਜੀ ਬਿਲਕੁਲ ਬਿਲਕੁਲ ਉਹੀ ਨੇ ਜੀ। ਦੇਖੋ ਜਿਵੇਂ ਕਿ ਇਹਦਾ ਰੇਟ ਹੈ ਤੇ ਲੱਗਿਆ ਹੋਊਗਾ, ਹਰ ਚੀਜ਼ ਦੇ ਅਸੀਂ ਰੇਟ ਲਾ ਕੇ ਰੱਖਦੇ ਹਾਂ। ਰੇਟ ਲਾਉਣ ਦਾ ਇਹ ਹੈ ਵੀ ਕਿਸੇ ਨੂੰ ਵੱਧ ਕਿਸੇ ਨੂੰ ਘੱਟ ਹੈ ਨਹੀਂ, ਸਭ ਲਈ ਰੇਟ ਇੱਕ ਹੈ ਵੀ ਬੰਦਾ ਆਵੇ, ਇਹਦਾ ਰੇਟ ਸਾਢੇ ਅੱਠ ਸੌ ਹੈ ਜੀ।
ਹੂੰ ਵਾਹ ਜੀ ਵਾਹ।
ਰੇਟ ਲਾਉਣ ਦਾ ਮਕਸਦ ਇਹ ਹੈ ਵੀ ਭਾਈ ਕੋਈ ਬੰਦਾ ਆਇਆ ਉਹਨੂੰ ਕਹਿਤਾ ਸਤਾਰਾਂ ਸੌ, ਦੂਜਾ ਆਇਆ ਉਹਨੂੰ ਕਹਿਤਾ ਪੰਦਰਾਂ ਸੌ, ਤੀਜਾ ਆਇਆ ਉਹਨੂੰ ਕਹਿਤਾ ਬਾਰਾਂ ਸੌ, ਨਹੀਂ, ਸਭ ਲਈ ਇੱਕ ਰੇਟ ਹੈ ਸਾਢੇ ਅੱਠ ਸੌ ਔਰ ਰੇਟ ਫਿਕਸ ਰੱਖੇ ਨੇ।
ਹੂੰ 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 ਵਾਹ ਜੀ ਵਾਹ।
ਇਹ ਵੀ ਆਪਣੀ ਦੁਕਾਨ ਦੀ ਇੱਕ ਖੂਬੀ ਹੈ, ਰੇਟ ਫਿਕਸ ਨੇ।
ਲੈ ਵੀ ਸਾਢੇ ਅੱਠ ਸੌ ਰੇਟ ਇਹਦਾ, ਮੇਰੀ ਗਾਰੰਟੀ ਸਾਢੇ ਅੱਠ ਸੌ ਦੇ ਵਿੱਚ ਤੁਹਾਨੂੰ ਤੁਹਾਨੂੰ ਪੂਰੇ ਸ਼ਹਿਰ 'ਚ ਮਿਲ ਗਿਆ ਤਾਂ ਕਹਿ ਦਿਓ। ਹਜ਼ਾਰ ਰੁਪਏ ਤੋਂ ਸ਼ੁਰੂ ਕਰਦੇ ਨੇ ਇਸ ਤਰ੍ਹਾਂ ਦੇ ਬੂਟ, ਜਾਰਡਨ ਦੇ ਸਾਈਡ ਬੂਟ ਬਹੁਤ ਸੋਹਣੇ ਜਿਹੜੇ ਸ਼ੂਜ਼ ਨੇ। ਅੱਗੇ ਗਿਆਨੀ ਜੀ।
ਕਾਟਨ ਦੀਆਂ ਸ਼ਰਟਾਂ ਨੇ ਜੀ, ਫੁੱਲ ਰੇਂਜ ਹੈ, ਪਲੇਨ ਲੈ ਲਓ, ਚੈੱਕਦਾਰ ਲੈ ਲਓ, ਜਿਹੋ ਜਿਹੀ ਮਰਜ਼ੀ ਫੰਕੀ ਲੈ ਲਓ, ਪ੍ਰਿੰਟਡ ਲੈ ਲਓ, ਹਰ ਤਰ੍ਹਾਂ ਦਾ ਮਾਲ ਹੈ, ਹਰ ਤਰ੍ਹਾਂ ਦਾ ਮਤਲਬ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਮਾਲ ਰੱਖਿਆ ਹੈ।
ਹੂੰ ਵਾਹ ਜੀ ਵਾਹ। ਹੂੰ
ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਨੇ, ਕੱਪੜਾ ਹੈ ਮਖਮਲ ਦੀ ਤਰ੍ਹਾਂ, ਦੇਖੋ ਬਹੁਤ ਹੀ ਉਮਦਾ ਕੁਆਲਿਟੀ ਦਾ ਕੱਪੜਾ, ਫੀਲ ਬੜੀ ਜ਼ਬਰਦਸਤ ਆਊਗੀ।
ਵਾਹ ਜੀ ਵਾਹ। ਹੂੰ
ਤੁਸੀਂ ਗਰਮੀ ਦੇ ਵਿੱਚ ਪਾਓਗੇ ਤੁਹਾਨੂੰ ਠੰਡਕ ਮਹਿਸੂਸ ਹੋਊਗੀ।
ਵਾਹ ਜੀ ਵਾਹ।
ਅਸੀਂ ਕਹਿੰਦੇ ਆ ਵੀ ਜਿਹੜਾ ਵੀ ਪਾਵੇ ਨਾਲ ਦੋ ਗਾਹਕ ਹੋਰ ਲੈ ਕੇ ਆਵੇ।
ਹੂੰ ਇਸ ਤੋਂ ਬਾਅਦ ਜੀ ਅੱਗੇ ਇਹ ਕੱਪੜੇ ਦਾ ਕੰਮ ਹੋਇਆ ਐਂਡ ਅੱਗੇ ਹੋ ਗਿਆ ਇਹ ਜੀ ਟਾਵਲ।
ਦੇਖੋ
ਹਾਂਜੀ, ਵਾਹ ਜੀ ਵਾਹ।
ਇਹ ਕਾਟਨ ਦੇ ਟਾਵਲ ਨੇ ਜੀ। ਕਾਟਨ ਦੇ ਟਾਵਲ ਢਾਈ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਹੈ, ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ, ਛੇ ਸੌ, ਸੱਤ ਸੌ, ਅੱਠ ਸੌ, ਨੌ ਸੌ। ਜਿਵੇਂ ਕਿ ਟਰਾਈਡੈਂਟ ਕੰਪਨੀ ਹੈ ਜਿਹੜੀ ਸਿਰਮੌਰ ਕੰਪਨੀ ਹੈ ਟਾਵਲ ਦੇ ਵਿੱਚ, ਉਹਦਾ ਮਾਲ ਆਪਣੇ ਕੋਲ ਹੈਗਾ, ਵੈਲਸਪਨ ਕੰਪਨੀ ਦਾ ਮਾਲ ਹੈਗਾ।
ਹੂੰ ਹੂੰ
ਇਸ ਤੋਂ ਬਾਅਦ ਆ ਜਾਓ ਤੁਸੀਂ, ਆ ਸੈਲਫ ਵਾਲੇ ਪੇਪਰ ਨੇ, ਸੈਲਫ ਤੇ ਵਿਛਾਉਣ ਲਈ ਹੈ, ਸੈਲਫ ਤੇ ਵਿਛਾਉਣ ਲਈ ਤੀਹ ਰੁਪਏ ਮੀਟਰ ਤੋਂ ਸਟਾਰਟ ਹੋ ਜਾਂਦਾ ਹੈ, ਠੀਕ ਹੈ ਜੀ।
ਵਾਹ ਜੀ ਵਾਹ।
ਉਸ ਤੋਂ ਬਾਅਦ ਗੱਲ ਕਰਦੇ ਹਾਂ
ਬਾਕੀ ਮੈਂ ਜਿਵੇਂ ਗਿਆਨੀ ਗੱਲ, ਜਿਵੇਂ ਪਹਿਲਾਂ ਵੀ ਕਿਹਾ ਵੀ ਤੁਸੀਂ ਕਈ ਵਾਰੀ ਬਾਜ਼ਾਰ 'ਚ ਆਪਾਂ ਘਰੋਂ ਸੋਚ ਕੇ ਆਉਣੇ ਵੀ ਆਪਾਂ ਉਹ ਵੀ ਲੈ ਕੇ ਆਉਣਾ, ਉਹ ਵੀ ਲੈ ਕੇ ਆਉਣਾ, ਉਹ ਵੀ ਲੈ ਕੇ ਆਉਣਾ, ਗਰਮੀ ਹੁੰਦੀ ਆ ਗਿਆਨੀ ਜੀ, ਬਾਜ਼ਾਰ ਵਿੱਚ ਕਈ ਦੁਕਾਨਾਂ ਤੇ ਫਿਰਨਾ ਪੈਂਦਾ, ਪਰ ਇੱਥੇ ਤੁਹਾਨੂੰ ਕਈ ਚੀਜ਼ਾਂ ਜਿਹੜੀਆਂ ਇੱਕ ਦੁਕਾਨ ਤੇ ਮਿਲ ਜਾਣਗੀਆਂ।
ਜੀ।
ਜਿਵੇਂ ਪਹਿਲਾਂ ਗੱਲ ਕਰੀਏ ਕੱਪੜਿਆਂ ਦੀ, ਟਾਵਲ, ਇਹ ਮੈਟ ਵਗੈਰਾ ਹੋ ਗਏ, ਸ਼ੂਜ਼ ਹੋ ਗਏ, ਇੱਧਰ ਕਾਟਨ ਦੇ ਟਾਵਲ ਹੋ ਗਏ, ਕੰਬਲ ਹੋ ਗਏ। ਤੁਹਾਨੂੰ ਵਾਰ-ਵਾਰ ਦੁਕਾਨਾਂ ਤੇ ਬਹੁਤਿਆਂ ਦੇ ਫਿਰਨ ਦੀ ਜ਼ਰੂਰਤ ਨਹੀਂ, ਸਿਰਫ ਇੱਕ ਦੁਕਾਨ ਜਿਹੜੀ ਸਾਰੀ ਜਿਹੜੀ ਕਿ ਚੀਜ਼ ਹਰ ਇੱਕ ਮਿਲੂਗੀ। ਹਾਂਜੀ ਗਿਆਨੀ ਜੀ।
ਇਸ ਤੋਂ ਇਲਾਵਾ ਦੇਖੋ, ਬੈੱਡ ਸ਼ੀਟ ਤੇ ਸੇਲ ਲੱਗੀ ਹੋਈ ਹੈ, ਬਾਏ one get one free ਦਾ ਆਫਰ ਚੱਲ ਰਿਹਾ ਹੈ।
ਮਿਤਾ ਥੋੜੇ। ਹੂੰ ਵਾਹ ਜੀ ਵਾਹ, ਇੱਕ ਨਾ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ ਹੈ। ਦੇਖੋ, ਕੋਈ ਪੰਦਰਾਂ ਸੌ ਦੀ ਬੈੱਡ ਸ਼ੀਟ ਹੈ, ਪੰਦਰਾਂ ਸੌ ਚ ਦੋ ਮਿਲਣਗੀਆਂ। ਕੋਈ ਬਾਰਾਂ ਸੌ ਦੀ ਬੈੱਡ ਸ਼ੀਟ ਹੈ, ਬਾਰਾਂ ਸੌ ਚ ਦੋ ਮਿਲਣਗੀਆਂ।
ਵਾਹ ਜੀ ਵਾਹ।
ਕੋਈ ਹਜ਼ਾਰ ਦੀ ਬੈੱਡ ਸ਼ੀਟ ਹੈ, ਹਜ਼ਾਰ ਚ ਦੋ ਮਿਲਣਗੀਆਂ।
ਹੂੰ
ਕੋਈ ਅੱਠ ਸੌ ਦੀ ਬੈੱਡ ਸ਼ੀਟ ਹੈ, ਅੱਠ ਸੌ ਚ ਦੋ ਮਿਲਣਗੀਆਂ।
ਵਾਹ ਜੀ ਵਾਹ,
ਮਿਨੀਮਮ ਅੱਠ ਸੌ ਤੋਂ ਸਟਾਰਟ ਹੋ ਕੇ ਪੰਦਰਾਂ ਸੌ, ਸੋਲਾਂ ਸੌ, ਅਠਾਰਾਂ ਸੌ ਤੱਕ ਹੈ। ਆਫਰ ਹੀਰੋ, ਇੱਕ ਨਾਲ ਇੱਕ ਫ੍ਰੀ।
ਵਾਹ ਜੀ ਵਾਹ, ਇੱਕ ਨਾਲ ਇੱਕ ਫ੍ਰੀ, ਇੱਕ ਖਰੀਦੋਗੇ ਇੱਕ ਫ੍ਰੀ ਲੈ ਜਾਵੋ। ਹਾਂਜੀ।
ਬਿਲਕੁਲ। ਇਸ ਤੋਂ ਬਾਅਦ ਏਸੀ ਕੰਫਰਟਰ ਨੇ, ਇਸ ਤੇ ਵੀ ਅਸੀਂ ਆਫਰ ਲਗਾਇਆ ਹੈ। ਛੇ ਸੌ ਰੁਪਏ ਦੇ ਵਿੱਚ ਦੋ ਪੀਸ ਦੇ ਰਹੇ ਹਾਂ ਸਿੰਗਲ ਬੈੱਡ ਦੇ, ਅੱਠ ਸੌ ਰੁਪਏ ਦੇ ਵਿੱਚ ਦੋ ਪੀਸ ਦੇ ਰਹੇ ਹਾਂ ਡਬਲ ਬੈੱਡ ਦੇ।
ਹੂੰ ਅੱਛਾ ਜੀ, ਵਾਹ ਜੀ ਵਾਹ।
ਠੀਕ ਹੈ ਜੀ।
ਚਾਰ ਅੱਠ ਸੌ ਦੇ ਵਿੱਚ ਦੋ ਪੀਸ। ਜਦੋਂ ਕਿ ਘਰੇ ਆਪਾਂ ਏਸੀ ਲਾਉਂਦੇ ਹਾਂ ਤਾਂ ਇਹ ਉਹਦੇ ਵਿੱਚ ਲੈਣ ਵਾਲਾ ਕਹਿ ਦਈਏ ਆਪਾਂ, ਚਾਦਰ ਵੀ ਕਹਿ ਲਓ, ਚਾਹੇ ਕੰਬਲ ਕਹਿ ਲਓ, ਕੁਛ ਕਹਿ ਲਓ ਪੰਜਾਬੀ ਭਾਸ਼ਾ ਦੇ ਵਿੱਚ, ਤਾਂ ਤੁਹਾਨੂੰ ਏਸੀ ਕੰਬਲ ਕਹਿ ਲਓ ਜੀ।
ਏਸੀ ਕੰਫਰਟਰ, ਹਾਂਜੀ ਜੀ ਬਿਲਕੁਲ
ਬਹੁਤ ਵਧੀਆ ਕੁਆਲਿਟੀ, ਇੱਕ ਨਾ ਇੱਕ ਫ੍ਰੀ, ਇਹ ਵੀ ਤੁਹਾਨੂੰ ਗਿਆਨੀ ਜੀ ਕੋਲੋਂ ਮਿਲਣਗੇ ਜੀ।
ਮਿਲਣਗੇ, ਹਾਂਜੀ ਹਾਂ। ਇਸ ਤੋਂ ਬਾਅਦ ਮੈਟਰਸ ਨੇ ਆਪਣੇ ਕੋਲ, ਗੱਦੇ ਨੇ ਬੈੱਡਾਂ ਵਾਲੇ, ਹਰ ਤਰ੍ਹਾਂ ਦੇ ਗੱਦੇ ਨੇ।
ਵਾਹ ਜੀ ਵਾਹ। ਹਾਂਜੀ। ਹੂੰ
ਬਲੈਂਕਟ ਹੈ, ਬਲੈਂਕਟ ਤੇ ਆਫ ਸੀਜ਼ਨ ਕਰਕੇ ਸੇਲ ਲਗਾ ਦਿੱਤੀ ਹੈ, buy one get one free. Double bed ਦਾ ਕੰਬਲ ਹੈ, ਪੱਚੀ ਸੌ ਰੁਪਏ ਦੇ ਵਿੱਚ ਦੋ ਦੇ ਰਹੇ ਹਾਂ, ਤਿੰਨ ਹਜ਼ਾਰ ਚ ਦੋ ਦੇ ਰਹੇ ਹਾਂ, ਛੱਤੀ ਸੌ ਚ ਦੋ ਦੇ ਰਹੇ ਹਾਂ, ਚਾਰ ਹਜ਼ਾਰ ਚ ਦੋ ਦੇ ਰਹੇ ਹਾਂ।
ਅੱਛਾ ਜੀ। ਵਾਹ ਜੀ ਵਾਹ। ਹੂੰ
ਦੋ ਪੀਸ ਦਿਆਂਗੇ, ਰੇਟ ਇੱਕ ਦਾ ਦਿਆਂਗੇ ਦੋ।
ਵਾਹ ਜੀ ਵਾਹ, ਵਾਹ ਜੀ ਵਾਹ। ਇਹ ਵੀ ਜੀ ਇੱਕ ਨਾ ਇੱਕ ਫ੍ਰੀ, ਇਹ ਵੀ ਸਕੀਮ ਗਿਆਨੀ ਜੀ। ਹਾਂਜੀ।
ਡੋਰ ਮੈਟ ਨੇ ਜੀ, ਪਾਇਦਾਨ ਪੈਰ ਸਾਫ਼ ਕਰਨ ਵਾਲੇ, ਸੌ ਰੁਪਏ ਦਾ ਪੀਸ ਹੈ, ਡੇਢ ਸੌ ਦਾ ਪੀਸ ਹੈ, ਜਿਹੋ ਜਿਹੇ ਮਰਜ਼ੀ ਲੈ ਲਓ, ਪੰਜਾਹ ਰੁਪਏ ਦਾ ਪੀਸ ਹੈ।
ਵਾਹ ਜੀ ਵਾਹ।
ਠੀਕ ਹੈ ਜੀ।
ਹੂੰ
ਇੱਕ ਸਾਡੇ ਕੋਲ ਆ ਨੇ ਏਸੀ ਵਾਲੇ ਪਰਦੇ। ਜਿਵੇਂ ਹੁਣ ਏਸੀ ਸ਼ੁਰੂ ਹੋ ਜਾਣਾ ਚੱਲਣਾ, ਤਾਂ ਤੁਸੀਂ ਰੂਮ ਦੇ ਗੇਟ ਅੱਗੇ ਪਰਦਾ ਲਗਾਓ ਤਾਂ ਏਸੀ ਦੀ ਕੂਲਿੰਗ ਜਿਹੜੀ ਬਾਹਰ ਨਹੀਂ ਜਾਏਗੀ।
ਹੂੰ ਵਾਹ ਜੀ ਵਾਹ,
ਬਣੇ ਬਣਾਏ ਪਰਦੇ ਨੇ, ਰਿੰਗ ਪਾਏ ਹੋਏ ਨੇ। ਸੱਤ ਫੁੱਟਾ ਪਰਦਾ ਪੰਜ ਸੌ ਤੋਂ ਸਟਾਰਟ ਹੈ। ਇਹਦੇ ਵਿੱਚ ਪਲੇਨ ਵੀ ਆਉਂਦਾ, ਜਿਵੇਂ ਪ੍ਰਿੰਟਡ ਹੈ, ਇਹ ਸੈਲਫ ਪ੍ਰਿੰਟ ਬਣਿਆ ਹੈ, ਪਲੇਨ ਵੀ ਹੈਗਾ, ਉਹਦਾ ਰੇਟ ਇਸ ਤੋਂ ਘੱਟ ਹੁੰਦਾ ਹੈ।
ਵਾਹ ਜੀ ਵਾਹ। ਹੂੰ ਹਾਂਜੀ। ਸੋ ਖਾਸੀ ਗੱਲ ਹੈ ਜੀ ਇਸ ਪਰਦਿਆਂ ਦੀ ਕਿ ਏਸੀ ਦੀ ਕੂਲਿੰਗ ਤੁਹਾਡੀ ਕਮਰੇ ਤੋਂ ਬਿਲਕੁਲ ਵੀ ਬਾਹਰ ਨਹੀਂ ਜਾਵੇਗੀ
ਜੀ ਬਿਲਕੁਲ। ਡੋਰ ਮੈਟ ਦੇ ਵਿੱਚ ਫੁੱਲ ਵੈਰਾਈਟੀ ਹੈ ਸਾਡੇ ਕੋਲ।
ਜੀ।
ਪਾਇਦਾਨ ਦੀ ਫੁੱਲ ਰੇਂਜ ਆ ਆਪਣੇ ਕੋਲ, ਜਿਹੋ ਜਿਹਾ ਮਰਜ਼ੀ ਪਾਇਦਾਨ ਲੈ ਲਓ, ਨਾਰਮਲ ਲੈ ਲਓ, ਮੀਡੀਅਮ ਲੈ ਲਓ, ਪ੍ਰੀਮੀਅਮ ਲੈ ਲਓ, ਸਾਰੇ ਤਰ੍ਹਾਂ ਦੇ ਪਾਇਦਾਨ ਨੇ।
ਹੂੰ ਹੂੰ ਵਾਹ ਜੀ ਵਾਹ।
ਉਸ ਤੋਂ ਬਾਅਦ ਆ ਜਾਂਦੇ ਨੇ ਗਲੀਚੇ।
ਹੂੰ
ਗਲੀਚਿਆਂ 'ਚ ਆਪਣੇ ਕੋਲ ਫੁੱਲ ਵੈਰਾਈਟੀ ਹੈ। ਦੇਖੋ ਕਿ ਜਿਵੇਂ ਆਹ ਹੈ, ਚਾਰ ਬਾਈ ਛੇ ਦਾ ਗਲੀਚਾ ਹੈ, ਜਿਵੇਂ ਮਰਜ਼ੀ ਇਹਨੂੰ ਵਾਸ਼ ਕਰੋ, ਕੋਈ ਦਿੱਕਤ ਕੋਈ ਪਰੇਸ਼ਾਨੀ ਨਹੀਂ ਆਊ।
ਜੀ।
ਸਿਰਫ ਦੇਣ ਜਾ ਰਹੇ ਹਾਂ ਨੌ ਸੌ ਰੁਪਏ ਦੇ ਵਿੱਚ, ਓਨਲੀ ਨੌ ਸੌ ਰੁਪਏ ਦੇ ਵਿੱਚ।
ਵਾਹ ਜੀ ਵਾਹ, ਵਾਹ, ਨੌ ਸੌ ਸਿਰਫ ਜੀ। ਵਾਹ ਜੀ ਵਾਹ।
ਵਾਸ਼ੇਬਲ ਹੈ, ਤਿੰਨ ਚਾਰ ਰੰਗ ਨੇ।
ਹੂੰ
ਇਸ ਤੋਂ ਵੱਡਾ ਸਾਈਜ਼ ਵੀ ਹੈ, ਇਸ ਤੋਂ ਛੋਟਾ ਸਾਈਜ਼ ਵੀ ਹੈ, ਜਿਹੋ ਜਿਹਾ ਮਰਜ਼ੀ ਲੈ ਲਓ।
ਹੂੰ
ਇੱਕ ਆਹ ਬਹੁਤ ਵਧੀਆ ਮਾਲ ਹੈ, ਟਰਕੀ ਦਾ ਮਾਲ ਹੈ।
ਹੂੰ
ਦੇਖੋ ਜੀ, ਇੰਪੋਰਟਡ ਬਾਲ ਹੈ ਇਹ, ਟਰਕੀ ਦਾ ਬਣਿਆ ਹੈ, ਮੇਡ ਇਨ ਟਰਕੀ।
ਵਾਹ ਜੀ ਵਾਹ, ਇਹ ਤਾਂ
ਬਹੁਤ ਬਿਹਤਰੀਨ ਲੁੱਕ ਆਊਗੀ, ਰਾਜੇ ਮਹਾਰਾਜਿਆਂ ਵਾਲੀ ਫੀਲਿੰਗ ਆਊਗੀ। ਇਹ ਦੇਣ ਜਾ ਰਹੇ ਹਾਂ ਪੰਜ ਬਾਈ ਸੱਤ ਦਾ, ਓਨਲੀ ਦੋ ਹਜ਼ਾਰ ਦਾ।
ਵਾਹ ਜੀ ਵਾਹ, ਵਾਹ ਸਿਰਫ ਜੀ।
ਜੇ ਅਸੀਂ ਬਾਰਗੇਨਿੰਗ ਕਰਕੇ ਵੇਚੀਏ ਇਹਨੂੰ ਚਾਰ ਹਜ਼ਾਰ ਦਾ ਹੀ ਵੇਚ ਸਕਦੇ ਹਾਂ, ਪਰ ਉਹਦੇ ਨਾਲ ਸਾਡੀ ਰਿਸਪੈਕਟ ਨਹੀਂ ਹੈ।
ਹੂੰ
ਅਗਲਾ ਕੋਈ ਗਿਆਨੀ ਧਿਆਨੀ ਬੰਦਾ ਹੈ ਯਾਰ, ਇਹਦੀ ਕੋਈ ਜ਼ਬਾਨ ਨਹੀਂ ਹੈਗੀ।
ਸਹੀ ਗੱਲ ਆ ਜੀ, ਉਹੀ ਗੱਲ ਜੀ, ਹਾਂਜੀ।
ਅਸੀਂ ਕਹਿੰਦੇ ਨਹੀਂ, ਇਹ ਕੰਮ ਨਹੀਂ ਕਰਨਾ, ਰੇਟ ਰੱਖਣਾ ਰੀਜਨੇਬਲ ਰੱਖਣਾ ਇੱਕ ਹੈ।
ਹੂੰ ਹੂੰ ਵਾਹ ਜੀ ਵਾਹ। ਸੋ ਜਿਹੜੇ ਰਾਜੇ ਮਹਾਰਾਜੇ ਵਰਤੇ ਸੀ, ਉਹ ਦੇਖੋ ਜੀ, ਇੰਨਾ ਸੋਹਣਾ ਕਲਰ, ਤੁਹਾਨੂੰ ਅੱਖਾਂ ਨੂੰ ਕਿਰਾਂ ਲੱਗੂਗਾ ਵੀ ਹਾਂ ਵੀ ਵਾਕਈ ਵੀ ਕੋਈ ਇਹ ਕੋਈ ਵੀ ਆਈ ਪੀ ਦੇ ਜਿਹੜਾ ਕਿ ਕਮਰੇ 'ਚ ਵਸਾਇਆ ਹੋਊਗਾ। ਤੁਸੀਂ ਗਿਆਨੀ ਜੀ ਕੋਲੋਂ ਬਹੁਤ ਘੱਟ ਰੇਟ ਦੇ ਉੱਪਰ ਇਹ ਲਿਜਾ ਸਕਦੇ ਹੋ।
ਬਿਲਕੁਲ ਬਿਲਕੁਲ। ਇੱਕ ਤੁਹਾਨੂੰ ਆਪਾਂ ਧਮਾਕਾ ਚੀਜ਼ ਦਿਖਾਉਂਦੇ ਹਾਂ ਆਪਣੀ ਦੁਕਾਨ ਦੀ ਸਭ ਤੋਂ ਵੱਡੀ, ਜਿਹਦੀ ਐ ਸਮਝ ਲਓ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਇਹਦਾ ਮੁਕਾਬਲਾ ਨਹੀਂ ਹੈ।
ਵਾਹ ਜੀ ਵਾਹ, ਵਾਹ ਜੀ ਵਾਹ। ਹੂੰ
ਸਾਈਜ਼ ਦੇਖੋ, ਫਿਰ ਮੈਂ ਤੁਹਾਨੂੰ ਉਹਦਾ ਰੇਟ ਦੱਸਾਂਗਾ, ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਣੀ ਹੈ।
ਹੂੰ
ਪਹਿਲਾਂ ਤੁਸੀਂ ਸਾਈਜ਼ ਦੇਖੋ। ਵੀਰ ਜੀ ਕਿਰਪਾ ਕਰਕੇ ਇੱਥੋਂ ਫੜੋ ਜੀ, ਥੋੜਾ ਜਿਹਾ ਅੱਗੇ ਲੈ ਜਾਓ, ਫਿਰ ਸਾਈਜ਼ ਸਾਰਾ ਵੀਡੀਓ ਦੇ ਵਿੱਚ ਆ ਜਾਏਗਾ।
ਲਓ ਜੀ, ਤਾਂ ਵਾਕਈ ਜੀ ਬਹੁਤ ਵੱਡਾ ਗਿਆਨੀ ਜੀ।
ਇਹਦਾ ਸਾਈਜ਼ ਹੈ ਵੀਰ ਜੀ ਬਾਰਾਂ ਬਾਈ ਬਾਰਾਂ।
ਵਾਹ ਜੀ ਵਾਹ,
ਦੇਖੋ ਬਾਰਾਂ ਬਾਈ ਬਾਰਾਂ ਸਾਈਜ਼ ਹੈ, ਕੋਈ ਦਸ ਹਜ਼ਾਰ ਨਹੀਂ, ਕੋਈ ਅੱਠ ਹਜ਼ਾਰ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਰੇਟ ਦੇਣ ਜਾ ਰਹੇ ਹਾਂ ਸਿਰਫ ਦੋ ਹਜ਼ਾਰ,
ਬਾਰਾਂ ਬਾਈ ਬਾਰਾਂ। ਹੂੰ ਹੂੰ ਵਾਹ ਜੀ ਵਾਹ, ਸਿਰਫ ਦੋ ਹਜ਼ਾਰ ਰੁਪਏ ਗਿਆਨੀ ਜੀ।
ਓਨਲੀ ਦੋ ਹਜ਼ਾਰ ਦੇ ਵਿੱਚ ਦਿਆਂਗੇ ਬਾਰਾਂ ਬਾਈ ਬਾਰਾਂ ਦਾ ਗਲੀਚਾ। ਔਰ ਜਿਵੇਂ ਮਰਜ਼ੀ ਇਹਨੂੰ ਵਾਸ਼ ਕਰ ਲਓ, ਕੋਈ ਦਿੱਕਤ ਨਹੀਂ ਹੈ।
ਹੂੰ ਬਾਕੀ ਉਹ ਵੀ ਜੀ ਐ ਬਾਹਲਾ ਵਜਨ ਨਹੀਂ ਹੈਗਾ ਵੀ ਕਹਦੀਏ ਵੀ ਵੀ ਬਹੁਤ ਜ਼ਿਆਦਾ ਵਜਨ ਹੈ।
ਹਾਂ ਹਾਂ ਠੀਕ ਹੈ, ਕੁਆਲਿਟੀ ਬਹੁਤ ਵਧੀਆ ਕੁਆਲਿਟੀ ਹੈ।
ਹੂੰ ਇਹ
ਬਾਕੀ ਆ ਏਸੀ ਬਲੈਂਕਟ ਪਏ ਨੇ, ਡਬਲ ਬੈੱਡ ਦਾ, ਸਿੰਗਲ ਬੈੱਡ ਦਾ, ਹਰ ਤਰ੍ਹਾਂ ਦੇ ਨੇ।
ਹੂੰ
ਕਾਲੀਨ ਪਏ ਨੇ ਰਿਵਰਸੀਬਲ, ਇਹ ਰਿਵਰਸੀਬਲ ਕਾਲੀਨ ਹੈ, ਇਹਨੂੰ ਦੋਨੋਂ ਸਾਈਡਾਂ ਵਿਛਾ ਸਕਦੇ ਹਾਂ ਆਪਾਂ। ਤੁਹਾਨੂੰ ਖੋਲ ਕੇ ਦਿਖਾਣਾ ਇੱਕ ਮਿੰਟ ਜੀ।
ਜੀ।
ਦੇਖੋ ਜੀ, ਇਹ ਰਿਵਰਸੀਬਲ ਕਾਲੀਨ ਹੈ, ਸਾਈਜ਼ ਹੈ ਛੇ ਬਾਈ ਨੌ।
ਹੂੰ
ਕੋਈ ਪੱਚੀ ਸੌ ਨਹੀਂ, ਕੋਈ ਦੋ ਹਜ਼ਾਰ ਨਹੀਂ, ਆਪਾਂ ਦੇਣਾ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ।
ਵਾਹ ਜੀ ਵਾਹ ਗਿਆਨੀ ਜੀ, ਇਹ ਸਾ ਹਾਂਜੀ, ਬਿਲਕੁਲ ਮਾਡਰਨ ਲੁੱਕ ਜੀ, ਸਹੀ ਗੱਲ ਹੈ ਜੀ।
ਜਿਹੜੇ ਮਾਡਰਨ ਲੁੱਕ ਨੇ, ਦੋਨੋਂ ਸਾਈਡਾਂ ਵਿਛਾ ਸਕਦੇ ਹਾਂ, ਡਬਲ ਸਾਈਡ।
ਅੱਛਾ ਜੀ, ਵਾਹ ਜੀ।
ਆਹ ਰੰਗ ਪਏ ਨੇ ਸਾਰੇ।
ਹੂੰ ਗਿਆਨੀ ਜੀ, ਇਹ ਗੱਲ ਅਸੀਂ ਸਾਡੇ ਗਾਹਕਾਂ ਨੂੰ, ਸਾਡੇ ਜਿਹੜੇ ਦੇਖਣ ਵਾਲੇ ਚਾਹਵਾਨ ਵੀਰ ਨੇ, ਦਾਅਵੇ ਨਾਲ ਕਹਿ ਸਕਦੇ ਨਾ ਵੀ ਇਹ ਰੇਟ ਤੁਹਾਨੂੰ ਲੁਧਿਆਣੇ ਵੀ ਨਹੀਂ ਮਿਲਣਗੇ।
ਬਿਲਕੁਲ, ਸਾਡਾ ਮਨੋਰਥ ਹੈ ਹਰ ਘਰ ਦੇ ਵਿੱਚ ਆਪਣੀ ਚੀਜ਼ ਪਹੁੰਚਾਣੀ ਹੈ, ਮੁਨਾਫਾ ਥੋੜਾ ਰੱਖਣਾ ਹੈ, ਸੇਲ ਜ਼ਿਆਦਾ ਕਰਨੀ ਹੈ।
ਹੂੰ ਵਾਹ ਜੀ ਵਾਹ। ਹੂੰ
ਇੱਕ ਆ ਚਾਈਨੀਜ਼ ਮੈਟ ਨੇ, ਬਹੁਤ ਵਿਕਦੇ ਨੇ। ਦੇਖੋ ਇਹ ਚਾਈਨੀਜ਼ ਮੈਟ ਨੇ ਤਿੰਨ ਸੌ ਰੁਪਏ ਦੇ ਦੋ ਪੀਸ।
ਵਾਹ ਜੀ ਵਾਹ, ਤਿੰਨ ਸੌ ਦੇ ਦੋ।
ਆਹ ਦੇਖ ਜੀ, ਬਿਲਕੁਲ, ਆਹ ਦੇਖੋ ਦੋ ਸੌ ਦੇ ਦੋ ਚਾਈਨੀਜ਼ ਮੈਟ ਬਹੁਤ ਵਿਕਦੇ ਨੇ।
ਹੂੰ
ਵਾਟਰ ਅਬਜ਼ਰਵ ਮੈਟ ਹੁੰਦਾ ਹੈ, ਇਹ ਪਾਣੀ ਨੂੰ ਆਪਣੇ ਵਿੱਚ ਜਜ਼ਬ ਕਰ ਲੈਂਦਾ ਹੈ।
ਹੂੰ ਅੱਛਾ ਜੀ।
ਬਿਲਕੁਲ।
ਸੋ ਮੈਟ ਦੀ ਤੁਹਾਨੂੰ ਇੱਥੇ ਹਰ ਕੁਆਲਿਟੀ ਮਿਲੇਗੀ। ਤੁਸੀਂ ਦੇਖੋਗੇ ਕਿ ਹਜ਼ਾਰਾਂ ਹੀ ਤਰ੍ਹਾਂ ਦੇ ਮੈਟ ਜਿਹੜੇ ਇਸ ਦੁਕਾਨ ਤੋਂ ਗਿਆਨੀ ਤੁਸੀਂ ਲੈ ਸਕਦੇ। ਗਿਆਨੀ ਹੋਰ ਕਿਹੜੀ ਕੁਆਲਿਟੀ ਦਿਖਾਓ ਅੱਗੇ ਜੀ। ਇੱਧਰ ਕੀ ਹੈ ਜੀ?
ਇੱਕ ਇਹ ਚੀਜ਼ ਹੈ ਵੀਰ ਜੀ, ਦੇਖੋ ਬੈੱਡ ਰਨਰ ਕਹਿੰਦੇ ਨੇ ਇਹਨੂੰ, Bed runner bed ਦੀ ਸਾਈਡ ਤੇ ਵਿਛਾਇਆ ਜਾਂਦਾ ਇਹ ਬੈੱਡ ਰਨਰ ਹੁੰਦਾ, ਇਹਦੀ ਫੀਲਿੰਗ ਬੜੀ ਜ਼ਬਰਦਸਤ ਹੈ, ਰੈਬਿਟ ਫਰ ਵਾਲਾ ਮੈਟ ਹੈ।
Bed runner. ਹਾਂਜੀ ਹਾਂਜੀ, ਵਾਹ ਜੀ ਵਾਹ। ਹੂੰ
ਠੀਕ ਹੈ ਜੀ। ਇਸ ਤੋਂ ਇਲਾਵਾ ਇਹਦੇ ਵਿੱਚ ਆ ਟਰਕਿਸ਼ ਮੈਟ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਈਰਾਨੀ ਮੈਟ ਹੈ ਜੀ, ਈਰਾਨ ਦਾ ਬਣਿਆ ਹੋਇਆ ਹੈ।
ਵਾਹ ਜੀ ਵਾਹ, ਵਾਹ ਜੀ ਵਾਹ।
ਇਹਦਾ ਰੇਟ ਬੜਾ ਬੈਸਟ ਹੈ, ਅੱਠ ਸੌ ਰੁਪਏ ਦੇ ਵਿੱਚ ਦੋ ਪੀਸ ਨੇ। ਦੇਖੋ, ਬੜਾ ਬੈਸਟ ਰੇਟ ਹੈ, ਅੱਠ ਸੌ 'ਚ ਦੋ ਪੀਸ ਨੇ।
ਅੱਠ ਸੌ 'ਚ ਦੋ ਜੀ। ਵਾਹ ਜੀ, ਸਾਨੂੰ ਇਹਦੇ 'ਚ ਇੱਕ ਕਹੋਗੇ।
ਇੱਕ ਆਹ ਦੇਖੋ, ਇਹਨੂੰ ਕਹਿੰਦੇ ਨੇ ਗੋਲਡ ਮੈਟ। ਇਹਦੇ ਚੌਵੀ ਕੈਰਟ ਦਾ ਗੋਲਡ ਲੱਗਿਆ ਹੋਇਆ ਉੱਪਰ।
ਗੋਲਡ ਮੈਟ।
ਜੇ ਤੁਸੀਂ ਇਹ ਤੋਂ ਗੋਲਡ ਉਤਾਰ ਕੇ ਵੇਚਣਾ, ਸੱਠ ਸੱਤਰ ਹਜ਼ਾਰ ਦਾ ਗੋਲਡ ਉਤਾਰ ਕੇ ਵੇਚ ਸਕਦੇ ਹੋ।
ਅੱਛਾ ਜੀ, ਵਾਹ ਜੀ ਵਾਹ,
ਉਹ ਮੈਟ ਦੇਣ ਜਾ ਰਹੇ ਹਾਂ ਸਿਰਫ ਛੇ ਸੌ ਰੁਪਏ ਦਾ।
ਵਾਹ ਜੀ ਵਾਹ। ਸਿਰਫ ਛੇ ਸੌ ਦਾ ਜੀ ਮੈਟ।
ਬਿਲਕੁਲ।
ਦੇਖੋ ਤੁਸੀਂ ਕਿੰਨਾ ਸੋਹਣਾ ਜਿਹੜਾ ਮੈਟ, ਵਾਕਈ ਵੀ ਚਮਕ ਦੱਸ ਰਹੀ ਹੈ ਵੀ ਹਾਂ ਵੀ ਕੀ ਚੀਜ਼ ਹੈ ਖਾਸ।
ਆਹ ਦੇਖੋ, ਇਹ ਵੀ ਤੁਰਕੀ ਮੈਟ ਹੈ ਜੀ, ਸਿਰਫ ਪੰਜ ਸੌ ਰੁਪਏ ਦੇ ਵਿੱਚ।
ਵਾਹ ਜੀ ਵਾਹ। ਹੂੰ ਪੰਜ ਸੌ ਰੁਪਏ ਵਿੱਚ।
ਸਾਰੀਆਂ ਚੀਜ਼ਾਂ ਦੇ ਵਿੱਚ ਫਾਇਦਾ ਕਰਨਾ ਹੈ, ਕਸਟਮਰ ਦਾ ਫਾਇਦਾ ਕਰਨਾ।
ਵਾਹ ਜੀ
ਦੇਖੋ, ਬਿਗ ਸਾਈਜ਼ ਦਾ ਜੰਬੋ ਮੈਟ ਹੈ, ਰੇਟ ਦੇਣ ਜਾ ਰਹੇ ਹਾਂ ਛੇ ਸੌ।
ਵਾਹ ਜੀ ਵਾਹ।
ਬਿਲਕੁਲ, ਹਰ ਚੀਜ਼ ਦੇ ਵਿੱਚ ਫਾਇਦਾ ਕਰਨਾ ਕਸਟਮਰ ਦਾ ਜੀ,
ਹੂੰ ਸੋ ਜਰੂਰ ਤੁਸੀਂ ਇੱਕ ਵਾਰ ਆ ਕੇ ਵਿਜ਼ਿਟ ਕਰੋ, ਇਹ ਗੱਲ ਦਾ ਦਾਅਵਾ, ਤੁਸੀਂ ਇੱਕ ਵਾਰ ਆਓਗੇ, ਤੁਸੀਂ ਇੱਕ ਚੀਜ਼ ਲੈਣ ਆਏ, ਘੱਟੋ ਘੱਟ ਪੰਜ ਚਾਰ ਚੀਜ਼ਾਂ ਸਰਦਾਰ ਜੀ ਕੋਲੋਂ ਲੈ ਕੇ ਜਾਓਗੇ, ਕਿਉਂਕਿ ਇੰਨੀ ਵਧੀਆ ਕੁਆਲਿਟੀ ਤੁਹਾਨੂੰ ਕਿਤੇ ਨਹੀਂ ਮਿਲੂਗੀ। ਇੱਥੇ ਇੱਥੇ ਗੁਰਸਿੱਖ ਭਰਾ ਗੁਰਦੁਆਰਾ ਸਾਹਿਬ ਦੇ ਲਈ ਇੱਥੇ ਮੈਟ ਲੈ ਕੇ ਗਏ, ਪਹਿਲਾਂ ਵੀ ਲੈ ਕੇ ਗਏ ਨੇ। ਸਾਡੇ ਮੁਸਲਮਾਨ ਭਰਾ ਵੀਰ ਮਲੇਰਕੋਟਲੇ ਰਹਿਣ ਵਾਲੇ, ਆਲੇ ਦੁਆਲੇ ਪਿੰਡਾਂ 'ਚ ਰਹਿਣ ਵਾਲੇ, ਉਹ ਵੀ ਇੱਥੋਂ ਆ ਕੇ ਮਸਜਿਦਾਂ ਲਈ, ਆਪਣੇ ਘਰਾਂ ਦੇ ਲਈ ਸਪੈਸ਼ਲ ਮੈਟ ਲੈ ਕੇ ਜਾਂਦੇ ਨੇ। ਸੋ ਅੱਗੇ ਹੋਰ ਕੀ ਕੀ ਨਾਮ ਆਉਂਦਾ ਤੁਹਾਨੂੰ ਦਿਖਾਣਾ ਜਲਦੀ।
ਬੜੇ ਆਰਾਮ ਨਾਲ।